ਕੋਈ ਰੌਚਕ ਜਿਹੜਾ ਪਾਸਾ ਦੱਸੋ, ਸੁਣਾਓ ਉੱਥੋਂ ਦੀ ਕੋਈ ਗੱਲ, ਤੁਰਦੇ ਫਿਰਦੇ ਖਾਣ ਦੀ ਕੋਈ ਰੌਚਕ ਗੱਲ ਸੁਣਾਓ ਜਿਹੜੀ ਤੁਹਾਡੇ ਨਾਲ ਕੋਈ।
ਰੌਚਕ ਤਾਂ ਬੱਲੀ ਜੀ ਇਹ ਹੈ ਕਿ ਮੈਨੂੰ ਕਦੇ ਕਦੇ ਮਹਿਸੂਸ ਹੁੰਦਾ ਹੈ ਕਿ ਉੱਥੇ ਨਾ ਪਾਰਲੀਮੈਂਟ ਦੀਆਂ ਪੌੜੀਆਂ ਦੇ ਬਾਹਰ ਵੀ ਨਾ ਸ਼ੰਭੂ ਬਾਰਡਰ ਬਣਾ ਰੱਖਿਆ।
ਹਾਂ। ਅੱਛਾ ਅੱਛਾ।
ਤੁਸੀਂ ਇਸ ਵਾਰੀ ਸੈਸ਼ਨ ਚੱਲਦਾ, ਮੈਂ ਆਪਣੀ ਜਿਹੜੀ ਮੇਰੀ ਫੀਲਿੰਗ ਹੈ ਦੱਸਦਾ, ਉੱਥੇ ਧਰਨੇ ਵਾਲਾ ਮਾਹੌਲ ਹੁੰਦਾ।
ਹਾਂ ਜੀ। ਅੱਛਾ।
ਹਾਂਜੀ, ਤੁਸੀਂ ਸਵੇਰ ਜਦੋਂ ਜਾਂਦੇ ਹੋ, ਗਿਆਰਾਂ ਵਜੇ ਸੈਸ਼ਨ ਸਟਾਰਟ ਹੁੰਦਾ, ਕੋਸ਼ਿਸ਼ ਹੁੰਦੀ ਮੇਰੀ ਕਿ ਮੈਂ ਸਾਢੇ ਦਸ ਪੌਣੇ ਗਿਆਰਾਂ ਪਹੁੰਚ ਕੇ ਉੱਥੇ ਆਪਣੀ ਹਾਜ਼ਰੀ ਲਗਵਾ ਲਵਾਂ, ਲੋਕਾਂ ਨੂੰ ਮਿਲ ਲਵਾਂ, ਹਾਂਜੀ, ਆਪਣੀ ਥੋੜ੍ਹੀ ਪ੍ਰੈਪਰੇਸ਼ਨ ਜਿਹੜੀ ਆ ਉਹ ਮੈਂ ਸੈੱਟ ਕਰ ਲਾਂ।
ਹੂੰ। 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 ਹਾਂ ਹਾਂ ਹੂੰ,
ਲੇਕਿਨ ਉੱਥੇ ਬਹੁਤੇ ਦਿਨ ਜਦੋਂ ਗਏ ਆ ਉੱਥੇ ਧਰਨੇ, ਔਰ ਦੂਸਰਾ ਉੱਥੇ ਤੁਸੀਂ ਦੇਖੋਗੇ ਉੱਥੇ ਨਾ ਮੀਡੀਆ ਸਾਰਾ ਉੱਥੇ ਹੁੰਦਾ।
ਹਾਂ।
ਅੱਜ ਕੱਲ੍ਹ ਜ਼ਿਆਦਾ ਜ਼ੋਰ ਲੱਗਿਆ ਹੋਇਆ ਹੈ ਕਿ ਮੀਡੀਆ ਦੇ ਸਾਹਮਣੇ ਆ ਕੇ ਕਿਉਂਕਿ ਆਪਣੀ ਗੱਲ ਰੱਖੀ ਜਾਵੇ।
ਆਪਣੀ ਸ਼ਕਲ ਦਿਖਾਓ, ਸ਼ਕਲ ਦਿਖਾਓ, ਸ਼ਕਲ ਦਿਖਾਓ, ਮਤਲਬ ਉੱਥੇ
ਪਾਰਲੀਮੈਂਟ 'ਚ ਪਤਾ ਨਹੀਂ ਸਮਾਂ ਮਿਲਣਾ ਨਹੀਂ ਮਿਲਣਾ, ਸ਼ਕਲ ਦਿਖਾ ਲਓ। ਦੇਖੋ, ਇੱਕ ਤਾਂ ਇਹ ਵੀ ਹੈ ਕਿ ਆਪਣੇ <laughs> ਕਹਿ ਸਕਦੇ ਹਾਂ ਕਹਿ ਸਕਦੇ ਹਾਂ ਮੀਡੀਆ ਦੀਆਂ ਵੀ ਲਾਈਨਾਂ ਹੁੰਦੀਆਂ, ਇਕੱਲੇ ਪੋਲੀਟੀਸ਼ੀਅਨ ਦੀਆਂ ਨਹੀਂ।
ਉੱਥੇ ਲਾਈਨਾਂ ਵੀ ਲੱਗੀਆਂ ਹੁੰਦੀਆਂ ਪੋਲੀਟੀਸ਼ੀਅਨਾਂ ਦੀਆਂ। ਉਹ ਤਾਂ ਹੁੰਦੀ ਹੈ। ਹਾਂ।
ਲੇਕਿਨ ਉਸ ਦੇ ਨਾਲ ਕੀ ਹੁੰਦਾ ਨਾ ਕਿ ਤੁਹਾਨੂੰ ਅੰਦਰ ਮੌਕਾ ਮਿਲਿਆ ਨਹੀਂ ਮਿਲਿਆ, ਤੁਸੀਂ, ਮੈਂ ਤਾਂ ਅਵੋਇਡ ਕਰਦਾ, ਮੈਂ ਉੱਥੇ ਕਦੇ ਕੋਈ ਸਟੇਟਮੈਂਟ ਨਹੀਂ ਦਿੰਦਾ, ਮੈਂ ਪੋਲੀਟੀਕਲੀ ਵੈਸੇ ਵੀ ਘੱਟ ਬੋਲਦਾ।
ਬਾ ਹਾਂ।
ਲੇਕਿਨ ਉੱਥੇ ਲੋਕਾਂ ਦਾ ਹੁੰਦਾ ਕਿ ਤੁਸੀਂ ਆਪਣੇ ਲੋਕਾਂ ਨੂੰ ਜਿਹੜੇ ਤੁਹਾਡੇ ਨਾਲ, ਜਿਨ੍ਹਾਂ ਨੇ ਤੁਹਾਨੂੰ ਚੁਣ ਕੇ ਭੇਜਿਆ, ਉਹਨਾਂ ਨੂੰ ਤਾਂ ਜ਼ਰੂਰ ਦਿਖਾਓਗੇ ਭਾਈ ਮੈਂ ਤੁਹਾਡੀ ਗੱਲ ਕਰ ਰਿਹਾ।
ਉਹਨਾਂ ਨੂੰ ਦਿਖਾਓ, ਮੈਂ
ਤਾਂ ਉਹ ਬੜਾ ਰੌਚਕ ਨਜ਼ਾਰਾ ਜਿਹੜਾ ਹੁੰਦਾ ਉੱਥੇ ਕਿ ਉੱਥੇ ਧਰਨਾ ਵੀ ਲੱਗਦਾ, ਹਾਂਜੀ, ਉੱਥੇ ਮੁਜ਼ਾਹਰਾ ਵੀ ਹੁੰਦਾ, ਉੱਥੇ ਪਲੈਕਰਡ ਲੈ ਕੇ ਵੀ ਲੋਕ ਖੜ੍ਹੇ ਹੁੰਦੇ ਆ, ਲੇਕਿਨ ਅੰਦਰ ਜਿਹੜੀ ਹੈ ਉਹ ਮਰਿਆਦਾ ਤਾਂ ਹੈ।
ਉੱਥੇ ਹਾਂ ਹਾਂ। ਮਿਨਿਸਟਰ ਮਿਨਿਸਟਰ ਨੂੰ ਦੇਖ ਕੇ ਪਿੱਛੇ ਵੀ ਕਰ ਲੈਂਦੇ ਆ।
<laughs> ਦੇਖੋ ਦੇਖੋ ਜਿਹੜੇ ਮੂੰਹ ਮੁਲਾਜ਼ੇ ਆ ਉਹ ਤਾਂ ਬੱਲੀ ਜੀ ਹਮੇਸ਼ਾ ਰਹਿੰਦੇ ਆ।
ਇਹ ਵੀ ਰਹਿੰਦੇ ਆ।
ਜਦੋਂ ਅਸੀਂ ਕੈਂਟੀਨ ਜਾਂਦੇ ਹਾਂ ਅਤੇ ਕੈਂਟੀਨ ਦੇ ਵਿੱਚ ਜਦੋਂ ਅਸੀਂ ਖਾਣਾ ਖਾਣਾ ਹੈ, ਚਾਹ ਪੀਣੀ ਹੈ, ਉੱਥੇ ਤਾਂ ਇੱਕ ਟੇਬਲ 'ਤੇ ਅਸੀਂ ਸਾਰੇ ਹੁੰਦੇ ਹਾਂ।
ਹਾਂ। ਉੱਥੇ ਤਾਂ ਫਿਰ ਉੱਥੇ ਤਾਂ ਫਿਰ ਕੋਈ ਹੋਰ।